ਬਣਾਉਣਾ ਬੱਕਰੀ ਬੁੜੇ ਨੂੰ ਕਹਿੰਦਾ ਮੈਂ ਘਰੇ ਰੱਖ ਲੂੰਗਾ।
ਹਾਂ ਹਾਂ।
ਮੈਨੂੰ ਉਰੇ ਆ। ਇੱਕ ਤੇਰਾ ਖੜ ਜਾ ਬਈ ਦੋ ਮਿੰਟ
ਮੈਂ ਦੱਸਤਾ ਵੀ ਤਿੰਨ ਬੱਚੇ ਦਿੰਦੀ ਆ ਮੇਰਾ ਤਾਂ ਗੁਆਂਢੀ ਹੈ ਮੈਨੂੰ ਤਾਂ ਪਤਾ ਬੱਚੇ ਤਿੰਨ ਹੀ ਦਿੰਦੀ ਹੈ ਬੱਕਰੀ ਦੁੱਧ ਵੀ ਤਿੰਨਾਂ ਨੂੰ ਜਗਾਊਗੀ ਵਧੂਗਾ ਦੁੱਧ ਫੇਰ ਵੀ।
ਮੈਂ ਤਾਂ
ਦਿੰਦਾ ਹੀ ਨਹੀਂ 15 ਤੋਂ ਘੱਟ ਇਹ।
18 ਦੀ ਝਾਕ ਕਰਦਾ ਜੀ ਹੈ ਕਿੱਧਰ ਗਿਆ ਆ ਜਾ ਬਾਈ ਮਜਨੂੰ ਪੁੱਛ
ਇੰਨੇ ਦੀ ਬੱਕਰੀ ਕਿੱਥੇ ਆ?
ਨਹੀਂ
ਲੈਣੇ
ਆ ਜਾ ਬਈ ਮਜਨੂ।
ਦੇਸੀ ਆ ਨਾ ਬੱਕਰੀ
ਪੁੱਛ ਲੈਣੇ ਆ ਯਾਰ
ਨੇੜੇ ਆ ਜਾ।
ਪਿਓਰ ਦੇਸੀ ਆ।
ਹੈ
ਨਹੀਂ ਹੋਣਾ
ਉਹਰੇ ਨੇੜੇ ਦਾ ਆਇਆ ਕੋਈ ਤੈਨੂੰ ਫੜ ਕੇ ਨਹੀਂ ਜਾਂਦਾ ਅਗਲਾ ਨਾ ਉਹਦੀ ਬੱਕਰੀ ਉਹ ਹੈ
ਹਾਂ
ਤੂੰ ਐ ਕਰ ਯਾਰ ਪੂਰੀ ਸਾਢੇ ਤੇਰਾਂ ਦੀ ਦਿੰਨੇ
ਨਹੀਂ
ਹੋਰ ਫਿਰ ਕਸਰ ਕਾਦੀ ਰਹਿ ਗਈ ਹੁਣ?
ਭਾਊ ਕਿਉਂ ਨਹੀਂ ਪੈਸੇ ਵੜਦਾ ਲੈ ਲਾ ਕੇ ਪੈਸੇ ਤੂੰ ਰਹੀ ਹੈ ਤੇ
ਸਮਝ ਨਹੀਂ ਆਉਂਦੀ।
ਨਹੀਂ ਪੈਸੇ ਤਾਂ ਬੱਕਰੀ ਚੰਗੀ ਹੈ ਯਾਰ ਘਰ ਦੀ ਬੱਕਰੀ ਹੈ ਕਿਹੜਾ ਮੁੱਲ ਲਿਆਂਦੀ ਆਪਾਂ
ਤੂੰ ਕਿਹੜਾ ਮਾੜਾ ਹੈ? ਤੂੰ ਵੀ ਚੰਗਾ ਹੈ?
ਤੇਰੇ ਵਰਗੀ ਬੱਕਰੀ ਆ ਤੂੰ ਪੇਟ ਦੀ ਲਾਉਂ ਪੇਟ ਦੀ ਵਾਲੀ ਬੱਕਰੀ ਆ
ਤਾਂ ਹੀ ਤਾਂ ਪੈਸੇ ਲਾ ਤੇ ਗਿਆ ਇਹਨਾਂ ਨੂੰ।
ਬੱਚੇ ਤਿੰਨ
ਤੂੰ ਕਿਹੜਾ ਮਾੜਾ ਹੈ ਬਈ?
ਬੱਚੇ ਬੱਚੇ ਕਰੀਆਂ ਗੱਪੋ ਮਾਗ ਚੱਲੀ ਜਾਂਦਾ ਬੱਚੇ ਬੱਚੇ ਕਰੀ
ਉਹ ਫਿਰ ਵਿਹਲੀ ਦੇ ਥੋੜਾ ਮੈਨੂੰ ਲਾ ਜਾਓਗੇ ਪੈਸੇ ਫੇਰ ਉਹੀ ਗੱਲ ਜੇ ਬੱਚੇ ਦੇ
ਆ ਬੱਚੇ ਦਾ ਢਿੱਡ ਚ ਹਜੇ
ਕਾਟੂ ਚ ਵੀ ਹੈਗੀ
ਅੰਦਰ ਆ ਤਾਂ ਫੇਰ ਹੀ ਲਾਉਣੇ ਆ
ਕੀ ਪਤਾ ਕੀ ਨਿਬੜੂਗਾ
10000
ਨਹੀਂ ਬੱਚੇ ਤਾਂ ਇਹਦੇ ਅੰਦਰ ਨੇ।
ਹਾਂ ਜੇ ਨਾ ਹੋਣ ਤਾਂ ਤੁਸੀਂ ਥੋੜਾ ਲਾਓਗੇ ਮੈਨੂੰ ਸਾਢੇ
10000 ਦੀ ਤਾਂ ਕਾਟੂ ਚ ਵੀ ਹੈਗੀ
ਨਾ ਬੱਚ- ਬੱਚੇ ਦਾ 20 ਦਿਨ ਸੂੰਦੀ ਹੈ।
ਤੇਰਾਂ ਦਾ।
ਆ ਵੀ ਢਿੱਡ ਚ ਹਜੇ ਕੀ ਪਤਾ ਰੱਬ ਨੇ ਢੋਲਦਾ ਕੀ ਯਾਰ
ਵੀ ਉਹ ਚਲੋ ਤਾਂ ਰੱਬ ਦੀ ਮਰਜ਼ੀ
ਹਾਂ
ਹਾਂ ਹਾਂ ਕੀ ਪਤਾ ਸਾਹ
ਹੈ ਜੇ ਆਪਾਂ ਵੀ ਮਰ ਸਕਦੇ ਆ।
ਕੁਝ
ਲੈ
ਪਤਾ ਕੀ ਹੋ ਜੇ ਸਾਹਾਂ ਦਾ ਕੀ
ਵੀ ਹੋ ਸਕਦਾ।
ਇਹ ਤੋਂ ਦੇਣਾ ਵੀ ਗਾਂ
ਪਤਾ ਯਾਰ
ਕੁਝ ਵੀ ਹੋ ਸਕਦਾ।
ਲੈਂਦਾ ਕੌਣ ਆ ਲੈਂਦਾ ਕੌਣ ਆ
ਲੈਂਦਾ ਉਹ ਬਾਈ ਯਾਰ
ਆ ਇਹਨੂੰ ਦਵਾਉਣਾ ਯਾਰ
ਆ ਲੈਣਾ ਲਾਂਦਾ
ਈਸਰ ਰਪਾਣਾ।
ਇਹਨੂੰ ਮੈਂ ਕਹਿੰਦਾ ਤਿੰਨ ਬੱਚੇ ਮੈਨੂੰ ਪਤਾ ਸੂਈ ਮੇਰਾ ਤਾਂ ਗਵਾਂਢੀ ਹੈ
ਉਹ ਤਾਂ ਹੈਗਾ ਉਹ ਗੱਲ ਦਾ
ਤੂੰ ਸਾਢੇ ਤੇਰਾਂ
ਹਾਂ
ਕਲੀਅਰ ਆ ਬੱਚੇ
ਦੀ ਦਿੰਨੇ
ਹਾਂ ਵੀ ਤੈਨੂੰ ਮੈਂ ਉਹ ਗੱਲ ਦੀ ਗਰੰਟੀ ਤੈਨੂੰ ਗਾਹ ਦੀ ਨੀ ਪਤਾ ਵੀ ਢਿੱਡ ਚ ਪਤਾ ਕੀ ਰੱਬ ਨਾ ਕਰੇ ਕਿਉਂ ਵੀ ਯਾਰ ਦੋ ਦਵੇ ਤਿੰਨ ਦਵੇ
ਤਿੰਨਾਂ ਦਾ ਇੱਕ ਸੂ ਵਾਲੇ ਦੇ ਕੋਲ ਦੋ ਸੂਏ ਤਿੰਨ ਸੂਪੀ ਨੇ ਦੋ ਇਹਦੇ ਕੋਲ
ਦੇਸੀ ਹੈ
ਹਾਂ ਨਹੀਂ ਬੱਚੇ ਤਾਂ ਨਹੀਂ ਦਿੰਦੀ ਹੈ
ਤੀਜਾ ਸੂਗੀ ਵੀਡੀਓ ਵੀ ਹੈਗੀ ਆਪਣੇ ਕੋਲ ਬੱਕਰੇ ਤੋਂ ਬਣੀ ਉਹਦੀ ਵੀ ਹੈਗੀ ਆ
ਕੰਨਾਂ ਤੋਂ ਮਾਰ ਖਾਂਦੀ ਹੈ ਵੇਚ ਲੈ ਕਾਂ ਨੂੰ ਵੀਡੀਓ ਦੇਖਣੀ ਅਸੀਂ ਨੇ।
ਆ ਵੀਡੀਓ ਕੋਈ ਦੇਖਣੀ ਨਹੀਂ ਪੈਸੀ
ਨਹੀਂ ਸਾਰੀਆਂ ਦੀ ਵੀਡੀਓ ਹੈਗੀ ਆਪਣੇ
ਓਏ ਕਾਂ ਨੂੰ ਤੁਹਾਨੂੰ ਅਸੀਂ
ਉਹ ਦੇਣੀ ਆ ਤਾਂ ਤੂੰ ਦੇ ਦੇ ਵੀਡੀਓ ਤੋਂ
ਦੇਖ
ਨਹੀਂ ਫੇਰ ਵੀ ਹੁੰਦਾ ਨਾ ਕਈ ਵਾਰੀ ਵੀ ਹੋਰ
ਕੋਈ ਟੈਨਸ਼ਨ ਨਹੀਂ।
ਕੋਈ ਹੋਰ ਹੈ ਬਾਬਾ ਦਮ ਤੇਰੇ ਚ?
ਕਿੰਨਾ ਕਾ ਤੂੰ?
ਸਾਢੇ ਤੇਰਾਂ।
ਚਲ ਮਾੜਾ ਮੋਟਾ ਕਰ ਲਾ ਫਿਰ।
ਨਹੀਂ ਹੁੰਦਾ ਯਾਰ ਮਾੜਾ ਮੋਟਾ ਇਹ ਹੁੰਦਾ ਹੈਂ ਨਹੀਂ
ਲਿਖਾਈ ਕਰਾ ਦੂਗਾ ਸਾਢੇ ਤੇਰਾਂ ਉਹ ਦੇ ਦੂਗਾ ਲਿਖਾਈ ਵੀ ਕਰਾ ਦੂ।
ਉਹ ਲਿਖਾਈ ਨਾਲ ਉਹ ਫੇਰ ਉਹ ਥੋੜੀ ਗੱਲ ਹੁੰਦੀ ਹੁੰਦੀ ਆ ਅਗਲਾ ਦਾਰੂ ਦੀ ਬੋਤਲ ਲੈ ਲੈਂਦਾ ਮਤਲਬ ਭੁੱਜੀ ਵਾਲੇ ਵੇਲੇ ਛੱਤਰੋ ਛੱਤਰੀ ਹੋਈ ਜਾਂਦਾ ਹੁਣ ਇੰਨੇ ਪੈਸੇ ਵੱਟ ਲਏ ਕੋਈ ਉਹ ਲਿਖਾਈ ਬੰਨੇ ਥੋੜਾ ਸੌ ਰਹਿਣ ਦਿਆਂਗੇ।
ਉਰਾਂ ਕਰ ਫਿਰ ਹੱਥ। ਲੈ ਤੋ 14000 ਦੀ ਦੇ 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 ਦੇ।
ਨਹੀਂ ਨਹੀਂ ਉਹ ਨਹੀਂ ਯਾਰ।
ਦੇ ਦੇ।
ਚੱਲ ਰਹਿਣ ਦੇ ਫਿਰ ਨਹੀਂ ਦਿੰਦਾ
ਉਹ ਨਵੇੜ ਕੰਮ ਪਰੇ ਯਾਰ।
ਨਹੀਂ ਰਹਿਣ ਦੇ।
ਉੱਥੇ ਆਣਾ ਤੂੰ?
ਇੱਕ ਇੱਕ ਇੱਕ
ਨਹੀਂ ਨਹੀਂ
ਕੋਈ ਸਾਡੇ ਵੀ 2 ਰੁਪਏ ਬਣਾ ਦਿਆ ਕਰੋ।
ਇੱਕ ਸੱਟ ਤੇ ਹੋਊ ਉੱਥੇ ਉੱਥੇ ਹੋਊਗਾ।
2 ਰੁਪਏ ਤੂੰ ਹੀ ਲੈ ਜੀ ਮੈਥੋਂ
ਨਾ ਐ ਨਹੀਂ
ਤੂੰ ਮੈਨੂੰ ਦੱਸ ਦੇ ਪਾਸੇ ਹੋ ਕੇ
ਜਾਣ ਲੱਗਿਆ
ਦੇ ਦੇ।
ਕਿੰਨੇ ਦੇਣੀ ਆ ਫਿਰ ਮੈਂ ਤਾਂ ਮੈਂ ਦੱਸ ਦੇਣਾ ਨੂੰ
ਐ ਨਹੀਂ
ਨਹੀਂ ਐ ਨਹੀਂ ਨਾ ਫਿਰ ਸੌਦਾ ਚੱਲੀ ਜਾਂਦਾ ਫਿਰ।
18000 ਦੀ ਝਾਕ ਕਰਦਾ ਜੀ ਕਹਿਤਾ ਇਹਨੇ। ਹੂੰ
ਚੱਲ ਰਹਿਣ ਦੇ ਫਿਰ।
ਆ ਰਹਿਣ ਦੇ ਫਿਰ ਆਏ ਨਾ।
ਘਰੇ ਰੱਖੇਗਾ ਤੂੰ?
ਘਰੇ ਰੱਖਣ ਨੂੰ ਲੈਣੀ ਫਿਰ ਆਪਾਂ
ਕਿ ਵੇਚੇਗਾ?
ਉਹਦਾ ਕਿਸਮਤ ਆ ਯਾਰ ਮੈਂ ਰੱਖਾਂ ਵੇਚਾਂ ਕੁਛ ਕਰਾਂ।
ਫਿਰ ਤਾਂ ਜੇ ਘਰੇ
ਨਹੀਂ ਨਹੀਂ ਘਰੇ ਬਾਈ ਇੰਨੀ ਗਾਰੰਟੀ ਹੈਗੀ ਤਿੰਨ ਮੇਮਣੇ ਦਿੰਦੀ ਆ ਤਿੰਨਾਂ ਨੂੰ ਪਾਲੂਗੀ ਤੈਨੂੰ ਨਿੱਪਲ ਨਾਲ ਹੀ ਪਿਆਉਣਾ ਪੈਂਦਾ।
ਉਹ ਯਾਰ ਬਾਈ ਅਸੀਂ ਤਾਂ ਉਹੀ ਵੇਖ ਕੇ ਪੈਸੇ ਲਾਈ ਜਾਂਦੇ ਤੈਨੂੰ
ਹਾਂ ਜੇ ਕੋਈ ਕਹਿ ਦੀ ਤੂੰ ਆ ਕੇ ਵੀ ਤੈਨੂੰ ਪਿਆਉਣੇ ਪਏ ਆ ਤੈਨੂੰ।
ਜੇ ਘਰੇ ਰੱਖੇਗਾ। ਹੋਰ ਕਹਦੇ ਚੂੜੀਆਂ ਫਿਰ ਤਾਂ।
ਹਾਂ ਫੇਰ ਤਾਂ ਕਸੀ ਜਾਊਗੀ।
ਸ਼ੌਂਕ ਦਾ ਕੋਈ ਮੁੱਲ ਨਹੀਂ।
19000 ਦੇ ਵਿੱਚ ਹੀ ਹੁਣੇ ਤੇ ਮੈਂ ਤਾਂ ਵੱਧ ਦੇ ਵਿੱਚ ਆ, ਘੱਟ ਹੀ ਦੱਸਿਆ ਸੀ ਤੈਨੂੰ
ਨਵੀਂ ਬੱਕਰੀ ਆ ਵਧੀਆ ਹੈ ਪੁੱਛ ਲੈ ਜੇ ਕੋਈ ਦਿੰਦਾ ਤਾਂ ਉਹ ਦੇ ਦੇ ਭਾਈ
ਇੱਥੇ ਫਿਰਦਾ ਨਾ ਉਹ ਬੱਕਰਾ ਤਾਂ ਉਹੀ ਲੈ ਕੇ ਗਿਆ ਸੀ।
ਕਿੰਨੇ ਦੀ ਨਹੀਂ ਯਾਰ ਮੈਂ ਕਿਹਾ ਨਹੀਂ ਇਹ 100 200 ਦਾ ਯੂੰ ਹੀ ਨਹੀਂ ਗਿਣਦੇ ਹੁੰਦੇਗੇ
14000 ਦੀ ਦੇ 200 ਤੇ 14 ਦੀ ਸਾਢੇ 14 ਦੀ ਦਿੰਨੇ ਹੁਣ ਤਾਂ ਨਹੀਂ ਕਸਰ ਕੋਈ ਯਾਰ
500 ਹਜ਼ਾਰ ਤੋਂ ਹੀ ਨਹੀਂ ਗਿਣਦੇ ਯਾਰ ਅਸੀਂ ਖੜੇ ਹੀ ਖਾ ਜਾਂਦੇ ਆ
ਫੇਰ ਗਿਣਦਾ ਨਹੀਂ ਜੇ ਤੂੰ ਬੱਕਰੀ ਕਾ ਨਹੀਂ ਦਿੰਦਾ ਤੂੰ ਤਾਂ ਗਿਣਦਾ ਤਾਂ ਹੈ ਹੀ ਨਹੀਂ।
ਕੌਣ ਚੀਜ਼ ਹੀ ਚੰਗੀ ਆ ਚੀਜ਼ ਹੀ ਚੰਗੀ ਆ ਨਾਲ ਤੈਨੂੰ ਤਾਂ ਪਤਾ ਵੀ ਉਹਨੇ ਜੋ ਨਹੀਂ ਗਿਣਦੇ
ਤੇਰੇ ਨੂੰ ਚੰਗੀ ਤਾਂ ਹੈ ਨਹੀਂ
ਹਾਏ।
ਠੀਕ ਹੈ।
ਚੰਗੀ ਫਿਰ ਬੰਦੇ ਬੰਦੇ ਦਾ ਮੁੱਲ ਹੈ ਪਸ਼ੂ ਪਸ਼ੂ ਦਾ ਮੁੱਲ ਆ, ਫਿਰ ਫਰਕ ਤਾਂ ਹੈਗਾ ਹੀ ਆ ਕੌਣ ਇਹਦੇ ਮਾਰੇ ਤੁਰੇ ਫਿਰਦੇ ਗਾਂਧੀ ਮਾਰੇ ਸਾਰੀ ਦਿਹਾੜੀ
ਚੀਜ਼ ਚੰਗੀ ਹੈ ਤੈਨੂੰ ਗਾਂਧੀ ਕਿਹੜਾ ਮਾੜਾ
ਤੇ ਪਾਰਟੀ ਵੀ ਕਰੂਗਾ ਫਿਰ ਜੇ ਜਿਆਦੇ ਵੱਟ ਲਏ ਤਾਂ ਇਹ ਵੀ ਗੱਲ ਆ।
ਪਾਰਟੀ ਤਾਂ ਹੀ ਲੈਣਾਗੇ
ਨਹੀਂ ਬਈ ਘਰੇ ਰੱਖਣੀ ਬੱਕਰੀ ਚੰਗੀ ਆ ਮਾੜੀ ਨਹੀਂ
ਚਾਂਦੀ ਦੇ ਦੰਦ ਵਾਲਿਆ ਕਹਿੰਦੀ ਸਿਉਨੇ ਦਾ ਲਵਾ ਦੇ ਇੱਕ ਮੇਰੇ ਵੇ
ਨਹੀਂ ਐ ਤਾਂ ਉਹ ਫਿਰ ਚਾਂਦੀ ਸੰਘਾਈ ਆ ਲੈ ਗਏ ਪਸ਼ੂ ਤੇ ਫਿਰ ਉਹ ਮੂੰਹ ਹੀ ਨੇੜੇ ਕਰਦੀ ਰਹਿ ਕਰਕੇ ਹਾਂ ਨਾ ਹੀ ਦਸ ਨਹੀਂ
ਉਹਨਾਂ ਕਰ ਹੱਥ ਲੈ ਦੇਈ ਹੁਣ ਤੂੰ ਨਾ ਨਹੀਂ ਮੁੜ ਕੇ ਮੈਂ ਤੇਰੇ ਆਉਂਦਾ ਹੀ ਨਹੀਂ ਉਹਨਾਂ ਕਰ ਹੱਥ ਪੂਰੀ 15 ਹੀ ਦਿੰਨੇ
ਠੀਕ ਆ ਓਏ
ਚੱਕ ਫਿਰ ਹੁਣ ਮਿੱਤਰਾ
ਨਹੀਂ ਨਹੀਂ
ਲੱਡੂ
ਬਾਬੇ ਦੇ ਵਿੱਚ
ਮੰਨ ਜਾ
ਨਹੀਂ ਮੈਂ ਕਿਹਾ ਬਾਈ ਯਾਰ ਬੱਕਰੀ ਚੰਗੀ ਹੈ, ਰੱਖ ਲਾਂਗੇ ਆਪਾਂ
ਪੁੱਛੇ ਵੇਲ ਚੜਾ ਦੇ ਦੇ
ਹੁਣ ਤਾਂ ਸਹੀ ਸਹੀ ਲਾਤਾ।
ਸਹੀ ਮੁੱਲ ਲਾ ਗਿਆ ਸੀ ਮੈਂ ਤੈਨੂੰ ਹਾਂ ਦੇਸੀ ਦੇ ਹਿਸਾਬ ਚ ਮੁੱਲ
ਉਹ ਦੇ ਦੇ ਜੱਸੂ ਦੇ ਦੇ ਮੰਨ ਜਾ
ਦੇ ਦੇ ਜੱਸੂ ਖੜ ਜਾ ਦੋ ਮਿੰਟ ਦੇ ਦੇ ਉਹ ਦੇ ਦੇ
ਉਹ ਨਹੀਂ ਯਾਰ ਬਾਈ ਤੈਨੂੰ ਪਤਾ ਬੱਕਰੀ ਚੰਗੀ ਆ ਹਾਂ ਕੱਲੀ ਬੱਕਰੀ ਆ ਹਾਂ ਗੱਬਣ ਬੱਕਰੀ ਆ
ਤੂੰ ਐ ਪੁਰਾਣਾ ਮਿੱਤਰ ਸਾਡਾ ਤੂੰ ਐ ਸਾਡਾ ਮਿੱਤਰ ਪੁਰਾਣਾ ਹਾਂ ਕੱਲੀ ਬੱਕਰੀ ਤੂੰ ਮਿੱਤਰ ਪੁਰਾਣਾ ਇੱਧਰ ਮੂੰਹ ਕਰ ਲੈ ਵੀਡੀਓ ਵਾਲਿਆਂ ਕੰਨੀ ਦੇ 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 ਹੁਣ ਕਸਰ ਨਹੀਂ ਛੱਡੀ
ਹੂੰ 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 ਨਹੀਂ ਨਹੀਂ
ਕੀ ਕਹਿਣਾ ਕੀ ਤੂੰ?
ਹੁਣ ਕਸਰ ਨਹੀਂ ਛੱਡੀ
ਬਾਹਲਾ ਕਰਦਾ ਨਾ ਤਾਂ 17000 ਦੀ ਦੇ ਦਿਆਂਗੇ ਹਜ਼ਾਰ ਹੋਰ ਘੱਟ ਕਰ 17000 ਨਹੀਂ ਨਹੀਂ
ਕੀ ਹੁਣ ਕਸਰ ਨਹੀਂ ਛੱਡੀ ਤੋਰ ਦੇ ਮਲੇਸ਼ੀਆ ਨੂੰ ਗੱਡੀ
ਚੱਲ ਰਾਜੂ ਕਰਨ ਵੇੜ ਬਰਾ
ਨਹੀਂ ਨਹੀਂ
ਹੋ
ਹੁਣ ਨੇੜੇ ਆ ਗਿਆ ਕੰਮ।
ਚੱਲ ਰਾਜੂ ਨਵੇੜ ਕੀ ਕਹਿਣਾ
ਕੰਮ ਕੰਡਿਆਂ ਦੀ ਆ ਕੰਮ ਕੰਡਿਆਂ ਦੀ ਆ।
ਏ ਖੜ ਖੜ ਪਿਆ
ਰਾਜੂ
ਹੁਣ ਨਾ ਭੱਜ ਲੈ ਯਾਰ ਨਾ ਭੱਜ ਯਾਰ ਉਦੋਂ ਭੱਜ
ਆ ਖੜ
ਰਾਜੂ ਨਵੇੜ
ਲੈ 12 13 ਵੇਲੇ।
ਮਰਦ ਕਦੇ ਮੈਦਾਨ ਛੱਡ ਕੇ ਭੱਜਦੇ ਨਹੀਂ
ਆ
ਚੱਲ ਰਾਜੂ ਬੋਲ ਕੀ ਕਹਿਣਾ ਯਾਰ ਬੋਲਣ ਦਾ ਤੇ ਬੋਲ ਕੀ ਬੋਲਦਾ ਬੋਲ ਨਾ ਉਹਨੂੰ ਮਾਰ ਮੈਨੂੰ ਮਾਰ
ਮਰਦ ਨਹੀਂ ਭੱਜਦੇ ਮੈਦਾਨੋਂ ਬੋਲੂ ਮਰਦ ਮੈਦਾਨੋਂ ਭੱਜਦੇ ਨਹੀਂ ਕਦੇ ਤੈਨੂੰ ਫਰਕ ਨਹੀਂ ਕੁਛ ਪੈਂਦਾ ਤੈਨੂੰ ਰੱਬ ਰੋਟੀ ਦੇਊ ਬਹੁਤ ਬੱਕਰੀ ਲੈ ਦਿਆਂ
ਹਾਂ ਮਾਰ ਥਾਪੀ
ਲੈ ਲੈਣ ਵਾਸਤੇ ਹੀ ਰੱਖਿਆ ਤੈਨੂੰ
ਬਾ ਲੈ ਤੀ ਲੈ ਲੈ ਤੀ ਲੈ ਮਿੱਤਰਾ ਛੋੜ ਕਰਦੀ ਖੁੱਲੇ ਦਿਲ ਨਾਲ
ਚੱਲ ਫਿਰ
ਨਹੀਂ ਹੁਣ ਇੱਕੋ ਹੀ ਆਖੀ ਹੁਣ ਤੂੰ ਐ ਨਾ ਆਖੇ ਵੀ ਜਾਂ ਦੋ ਲੈ ਲੈ ਜਾਂ 500 ਲੈ ਲੈ ਫੇਰ ਰਹਿਣ ਦੀ ਰੱਖ ਹੱਥ ਤੇ
ਇੱਕੋ ਹੀ ਆਖੂੰ ਦੋ ਨਹੀਂ ਕਹਿੰਦਾ
ਆ ਚੱਕ।
ਮਾਰ
ਹੁਣ ਤੂੰ ਦਈਏ ਨਾ ਯਾਰ ਬੱਕਰੀ ਇੱਕ ਚ ਮੈਂ ਖੜਦਾ ਨਹੀਂ ਜਦੇ
ਹਾਂ ਵਾਹ
ਠੀਕ ਆ
ਪਕਾਈ ਨਹੀਂ ਕਰਦਾ ਤੇਰੇ ਨਾਲ ਸਾਢੇ 15000 ਦੀ ਹੋ ਗਈ ਚੱਕ
ਚੱਕ ਉਹ ਠੀਕ ਆ
ਨਹੀਂ ਨਹੀਂ
ਓਏ ਆਈ ਚੁੱਪ ਓਏ ਪਰੇ ਹੋ ਜਾ ਪਰੇ ਹੋ ਜਾ ਓਏ ਫੜੀ ਫੜੀ ਫੜੀ
ਉਹ ਠੀਕ ਆ ਉਹ ਵੱਡਾ ਠੀਕ ਆ ਉਹ ਠੀਕ ਆ।
ਫਲ ਫਲ
ਫੜੀ ਜਰਾ ਕਰ ਦੇ ਓਏ ਖੋਲ ਲੈ ਯਾਰ ਮੈਥੋਂ ਖੁੱਲਣੀ ਵੀ ਨਹੀਂ
ਫੜ ਦੇ ਦਾ ਉਹਦਾ ਰਸਾ।
ਉਹ ਵੜ ਲਾ ਕਾਚੂ ਦੇਵਾਂ।
ਕਾਚੂ ਫੇਰੀਏ ਹੈਂ ਲੈ ਲੈ ਫੜ ਫੜੀ ਫੜੀ ਲੈ
ਉਹ ਆ ਗਿਆ ਦੂਰੀ ਯਾਰ ਫੇਰ ਉਹ। ਓਏ ਦੋ ਨਾਲ
ਲੈ ਉਹਨਾਂ ਨੂੰ ਕਰ
ਖਾਨ ਨਾਲੇ ਹੁਣ ਆਪਦੇ ਖਾਨ ਖਾਣ ਚੈੱਕ ਕਰ ਲਓ।
ਓਏ ਲੈ ਲਿਆ ਹੈ ਫਿਰ ਤੂੰ ਚੈੱਕ ਕਰ ਬਾਬਾ ਆਪ ਕਰ ਆਪ ਕਰ
ਲੈ ਬਈ ਉਹ ਕਹਿੰਦਾ ਥਣ ਥੁਣ ਵੇਖ ਲਾ।
ਨਹੀਂ ਨਹੀਂ ਜਮਾ ਓਕੇ ਰਿਪੋਰਟਾਂ ਹੀ
ਵੇਖ ਬਾਬਾ
ਓਕੇ ਰਿਪੋਰਟਾਂ ਕੋਈ ਨਹੀਂ ਖੋਟਾਂ
ਠੀਕ ਹੈ
ਕੱਢਤੀਆਂ ਬੁੜੇ ਦੀਆਂ ਟੋਟਾਂ
ਹਾਂ
ਹੈਂ ਵੇਖ ਲੈ ਵੇਖ ਲੈ ਆਪਦਾ
ਹਾਂ
ਵੇਖ ਲੈ।
ਤੂੰ ਚੰਗੀ ਤਸੱਲੀ ਕਰ ਮੈਂ ਪਾਟਿਆ ਨੋਟ ਨਹੀਂ ਲੈਣਾ
ਸਹੀ ਹੈ
ਨਹੀਂ ਮਾੜਾ ਮੋਟਾ ਗਲਿਆ ਤਾਂ ਦਿਆਂਗੇ ਤੈਨੂੰ ਠੀਕ ਹੈ ਚਲੋ ਇੱਥੇ ਬੰਦ
ਸਹੀ ਹੈ ਜੀ ਸਹੀ ਹੈ ਇਹ ਗਲਤ ਨਹੀਂ ਹੈਗਾ
ਨਹੀਂ ਨਹੀਂ
ਨਹੀਂ ਸਹੀ ਆ
ਕਰਾ
ਮੈਂ ਮੈਂ ਕਰਨਾ ਮਾੜੀ ਜੀ ਤਸੱਲੀ ਕਰ ਲੈ ਕਰ ਲੈ ਫੜੀ ਨਹੀਂ ਮੇਰਾ ਵੀ ਹੱਕ ਬਣਦਾ ਭਾਈ
ਬਾਈ।
ਕਰ ਕਰ ਕਰ
ਆਲਾ ਕਹਿੰਦਾ ਰਾਜੂ ਤੇਰੀਆਂ ਕੀ ਫੁੱਟੀਆਂ ਦੀਆਂ ਉਦੋਂ ਲੈ ਭਾਈ ਓਏ ਲੈ ਸਹੀ ਹੈ
ਓਕੇ।
ਲਿਆ ਵੀ ਪੈਸੇ ਲਾਈਏ ਉਸੇ ਦਾ ਬੁੜੇ ਦਾ
ਫੜਾ ਦੇ ਬੁੜੇ
ਚੱਲ ਫਿਰ
ਹਾਂ ਬਾਈ
ਬੰਦਾ ਇਹਦੀ ਅੜਕਤੀ ਮੂਹਰੋਂ ਆ ਸਹੀ ਆ ਤੁਹਾਡਾ ਜੀ
ਪਾਉ ਮਾੜੇ ਮੋਲ ਦੱਸ ਦੇ ਮੋਲ ਦੱਸ ਦੇ ਉਹ ਖੜ ਜਾਣਗੇ
ਸਾਢੇ ਪੰਦਰਾਂ ਵੀਹ ਦੀ ਵੀਹ ਦੀ ਵੀਹ ਦਾ ਦੇ ਦੇ।
ਹੁਣ ਮੰਜੂ ਨੂੰ ਕਹਿ ਕੇ ਵੜਿਆ ਵੜਿਆ ਲਿਆ ਪੈ
ਚਲੋ ਪੈਸੇ ਗਿਣ ਲਾ।
ਮਾਜ ਨੂੰ ਕਹਿ ਕੇ ਵੜਿਆ ਇਹ ਨਹੀਂ ਮੁੰਡਾ ਹੈ ਮਜਨੂੰ ਗਿਣ ਲੈ ਸਿੱਧੇ ਮੱਥੀ ਸਿੱਧੇ ਕਰੀ ਆ
ਸਾਢੇ 15 ਦੀ
ਹੈ ਬਾਬਾ
ਹਾਂ ਲਿਖਾਈ ਆਪੋ ਆਪਣੀ।
ਚਾ
ਆ ਵਿਆਹ ਦੇ ਨਾ ਦੂਜਾ ਮੈਨੂੰ ਆ ਮੈਂ ਸੌਦੇ ਕਦੋਂ ਕਰਾਉਣ ਨਾ ਹੁੰਦਾ ਰਾਜੂ ਨੂੰ ਵੜਾ ਨਾ ਮੈਂ ਸੌਦਾ ਕਰਾ ਦਾਂ ਆਪਣਾ ਤਾਂ ਨਹੀਂ ਭਕਾਈ
ਨਾ ਕਰਾਉਣ ਨੂੰ ਕਿਹਾ ਤੈਨੂੰ ਵਾਹ ਤੂੰ ਦਵਾ ਕੇ ਨਹੀਂ ਰਾਜੀ ਤੂੰ ਕਿਸੇ ਨੂੰ
ਗਿਆਰਾਂ
ਭਕਾਈ ਨਹੀਂ ਮੈਂ ਤਾਂ ਤੇਰੇ ਵੀ ਰਾਜੂ ਨੂੰ ਆਖਿਆ ਰਾਜੂ ਆਖਿਆ ਨਾ ਬਾਈ ਇਹ ਬੰਦਾ ਆਪਣਾ ਵੀ ਲਿਆ ਜਾ ਮੈਨੂੰ ਤਾਂ ਬੱਕਰੀ ਦਵਾ ਦੇ ਮੈਨੂੰ ਦਵਾ ਦੇ ਮੈਂ ਦਵਾ ਮੈਂ ਰਾਜੂ ਨੂੰ ਫਿਰ ਮੂਰੇ ਕੱਟਤਾ ਮੈਂ ਰਾਜੂ ਦਵਾ ਦੇ ਬੱਕਰੀ।
ਆਖਿਆ ਵੀ ਆ ਬਾਰਾਂ
ਆਪਾਂ ਨਹੀਂ ਉਹਨਾਂ ਦੀ ਇੰਨੀ ਪਕਾਈ ਹੁੰਦੀ ਸਿੱਧੀ ਗੱਲ ਕਿਹੜਾ ਬੰਦਾ ਨਾ ਤੇ ਮਗਰ
ਤੇਰਾਂ
ਤੇ ਉੱਥੇ ਮੈਨੂੰ ਕਹਿੰਦਾ ਸੀ ਤੂੰ ਮੇਰਾ ਛੋਟਾ ਕਿ ਨਹੀਂ ਮੈਂ ਅਸੀਂ ਭਕਾਏ ਆ ਤੇਰੇ
ਉਹ ਐ ਜਿੱਥੇ ਮਾੜਾ ਮੋਟਾ ਉਹ ਮੈਨੂੰ ਪਤਾ ਸੀ ਅੜੀਅਲ ਬਹੁਤ ਆ ਉਹ। ਮੈਨੂੰ ਤਾਂ ਗਵੰਡੀ ਆ
ਹੂੰ ਹੂੰ ਤੂੰ ਐ ਕਰ ਇਹ ਚੋਂ ਹਜ਼ਾਰ ਦੇ ਚੋਂ ਪੰਜ ਸੌ ਮੁੜਾ ਲਾਣੇ ਆ ਹੋਰ
ਸਹੀ ਆ ਭਰਾ 500 ਵਾਪਸ ਕਰ ਦੂਗਾ
ਹੂੰ।
ਹਜ਼ਾਰ ਚੋਂ ਪੰਜ ਸੌ ਵਾਪਸ ਕਰ ਸਹੀ ਹੈ ਪੰਜ ਨੋਟ ਦੇ ਬਸ ਉਹ ਪੰਜ ਸੌ ਦੇ ਅੜੀ ਇੱਕ ਨੂੰ ਬੁੜੇ ਨੂੰ
ਕੱਢ ਦੇ ਹੁਣ ਹੱਥ ਤੇ ਚੀਜ਼ ਲਾ
ਹੁਣ ਤੇਰੇ ਸਾਢੇ ਪੰਦਰਾਂ ਹੋ ਗਏ ਦੁਬਾਰਾ ਚੈੱਕ ਕਰ ਲੈ ਕਿਉਂ ਜੀ
ਹਾਂ
ਸਹੀ ਗੱਲ ਆ, ਲੈ ਵੀ 15.5 ਚ ਹੋ ਗਿਆ ਈਸਰ ਨੂੰ ਦਵਾਤੀ ਆ ਬੱਕਰੀ।
ਚੈੱਕ ਕਰ ਲੈ
ਓਏ ਈਸਰ ਬਾਈ ਸਾਈਡ ਤੇ ਹਾਂ।
ਆ ਬੱਕਰੀ ਜੀ।
ਜਿਵੇਂ ਤੂੰ ਆਖਦਾ ਸੀ, ਹੁਣ ਚੈੱਕ ਕਰ ਲੈ ਹੁਣ ਚੈੱਕ ਕਰ ਲਾ ਬਿੰਦ ਨੂੰ ਜ਼ਿੰਮੇਦਾਰ
ਹਾਂ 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 ਕਰੀ ਚੈੱਕ ਓਏ ਇਹ ਤਾਂ ਸਾਢੇ ਨੌ ਹੈ ਹੁਣ
ਕਿੰਨਾ ਕੁ ਟਾਈਮ ਰਹਿੰਦਾ ਬਾਈ ਸੂਣ ਚ ਇਹਦੇ? ਕਿੰਨਾ ਕੁ ਟਾਈਮ ਰਹਿੰਦਾ ਸੂਣ ਚ?
ਵੀਹ 25 ਦਿਨ ਲੱਗਣ।
ਵੀਹ ਚ ਵੀਹ ਕੁ ਦਿਨ ਲਊ ਬੱਕਰੀ ਇਹਦੀ ਕਹਿੰਦੀ ਝਾਂਕਦੀ ਹੈ ਕਹਿੰਦੀ।
ਠੀਕ ਆ ਬਾਈ।